2024 ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਜ਼ਿਲ੍ਹਾ amritsar ਵੱਲੋਂ ਜਿਹੜਾ ਪੱਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸਾਡੇ ਨਾਲ DC ਸਾਹਿਬ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਅੱਜ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ, ਕੀ ਕੁਝ ਪੁਖਤਾ ਪ੍ਰਬੰਧ ਜੋ ਹੁਣ ਕੀਤੇ ਗਏ ਤੇ ਜਿਹੜੇ ਫਾਰਮ ਭਰੇ ਜਾਣੇ ਕੈਂਡੀਡੇਟਸ ਦੇ, ਤਾਂ ਉਹਨੂੰ ਲੈ ਕੇ ਥੋੜੀ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਹਾਂਜੀ, ਸੋ ਅੱਜ ਅਸੀਂ ਬੇਸਿਕਲੀ ਪੋਲੀਟੀਕਲ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਨੋਮੀਨੇਸ਼ਨ ਬਾਰੇ ਜਿਹੜੇ ਵੀ ਉਹਨਾਂ ਦੀ ਕੁਐਰੀ ਸੀਗੀ ਤੇ ਪਲੱਸ 100 ਮੀਟਰ ਦੀ ਬਾਉਂਡਰੀ ਹੈ, ਤਿੰਨ ਵਹੀਕਲ ਆ ਸਕਦੇ ਨੇ, ਪੰਜ ਤੋਂ ਜ਼ਿਆਦਾ ਇੰਕਲੂਡਿੰਗ ਕੈਂਡੀਡੇਟ ਜਿਹੜੇ ਵਿਅਕਤੀ ਨਹੀਂ 100 ਮੀਟਰ ਦੀ ਬਾਉਂਡਰੀ ਦੇ ਵਿੱਚ ਆ ਸਕਦੇ ਨੇ। ਸੋ ਇਹ ਸਾਰੇ ਉਹਨਾਂ ਨੂੰ ਅਸੀਂ ਜਾਣੂ ਕਰਵਾਇਆ। ਇਸ ਤੋਂ ਇਲਾਵਾ ਜਿਹੜਾ ਬੇਸਿਕ ਤੁਸੀਂ ਪ੍ਰਾਈਵੇਟ ਬਿਲਡਿੰਗਸ ਦੇ ਉੱਤੇ ਜਿਹੜਾ ਕੋਈ ਪੋਸਟਰ ਬੈਨਰ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਵਾਇਓਲੇਸ਼ਨ ਨਾ ਹੋਵੇ, ਤਾਂ ਉਹਦੇ ਬਾਰੇ ਵੀ ਅਸੀਂ ਜਾਣੂ ਕਰਵਾਇਆ ਹੈ ਸਾਰਿਆਂ ਨੂੰ। ਐਂਡ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਹੈ, ਕੱਲ ਤੋਂ ਚਾਲੂ ਹੋ ਕੇ 14 ਤਰੀਕ ਤੱਕ ਨੋਮੀਨੇਸ਼ਨ ਹੈ, 15 ਨੂੰ ਸਕਰੂਟਨੀ ਹੈ ਐਂਡ 17 ਜਿਹੜੀ ਹੈਗੀ last date of withdrawal of ਜਿਹੜਾ ਕੈਂਡੀਡੇਚਰ ਹੈ। ਸੋ ਇਹਦੇ ਬਾਰੇ ਸਾਰੇ ਅਸੀਂ ਜਾਣਕਾਰੀ ਦਿੱਤੀ ਹੈ।
ਸਰ, ਇਹਦੇ ਵਿੱਚ ਖਾਸ ਕਰਕੇ ਜਿਹੜਾ ਕੁੱਲ ਖਰਚਾ, ਉਹਦੀ ਕਿੰਨੀ ਰਾਸ਼ੀ ਜਿਹੜੀ ਅਮਾਉਂਟ ਹੈਗੀ?
ਜੀ, ਸੋ 95 ਲੱਖ ਦੀ ਖਰਚੇ ਦੀ ਲਿਮਿਟ ਹੈ ਜੀ। ਸੋ ਇਹ everybody has to comply with. ਜਿਹੜੀ ਸਾਡੇ ਖਰਚੇ ਦੀ ਮੋਨੀਟਰਿੰਗ ਟੀਮ ਹੈ, ਉਹ ਇਹ ਆਪਣਾ ਸ਼ੈਡੋ ਫੋਲਡਰ ਆਫ ਐਵੀਡੈਂਸ we maintain ਕਰਦੇ ਨੇ, ਜਿਹਦੇ ਨਾਲ ਉਹ ਕਾਊਂਟਰ ਕੁਐਸਚਨ ਕਰਦੇ ਨੇ ਵੀ ਸਾਡੀ ਵੀਡੀਓ ਸਰਵੇਲੈਂਸ ਦੇ ਵਿੱਚ ਇੰਨਾ ਖਰਚਾ ਹੋਇਆ, ਬਟ ਤੁਸੀਂ ਘੱਟ ਦੱਸ ਰਹੇ ਹੋ। ਸੋ ਉਹ ਇਹਨਾਂ ਨੂੰ ਰੀਕਨਸਾਈਲ ਕਰਾਉਣਾ ਪੈਂਦਾ। ਉਹਦੇ ਲਈ ਤਿੰਨ ਮੀਟਿੰਗਾਂ ਹੁੰਦੀਆਂ ਨੇ, ਆਫਟਰ ਜਿਹੜਾ nomination process is over and before the date of poll.
Sir, ਇਸ ਦੇ ਵਿੱਚ ਖਾਸ ਕਰਕੇ ਜਿਹੜੇ ਮੁਲਾਜ਼ਮ ਨੇ, ਜਿਹੜੇ ਪੁਲਿਸ ਮੁਲਾਜ਼ਮ ਹੋ ਗਏ ਜਾਂ ਮੀਡੀਆ ਭਾਈਚਾਰਾ ਹੋ ਗਿਆ ਜਾਂ ਇੱਦਾਂ ਦੇ ਸਿਵਲ ਜੇ ਕਹਿ ਲਈਏ ਕਿ ਮਹਿਕਮੇ ਹੈਗੇ ਨੇ, ਉਹਨਾਂ ਦੀ ਡਿਊਟੀ ਜਿਹੜੀ ਵੱਖ-ਵੱਖ ਥਾਵਾਂ ਤੇ ਲੱਗਦੀ ਆ, ਤਾਂ ਉਹ ਕਿੱਦਾਂ ਕਿਸ ਤਰੀਕੇ ਦੇ ਨਾਲ ਵੋਟ ਪੋਲ ਕਰ ਸਕਦੇ?
ਸੋ ਬੇਸਿਕਲੀ ਜਿੰਨੀ ਐਸੈਂਸ਼ੀਅਲ ਕੈਟਾਗਰੀਜ਼ ਨੇ, ਇੰਕਲੂਡਿੰਗ ਪੁਲਿਸ, ਈਵਨ ਮੀਡੀਆ ਲਈ ਇਸ ਵਾਰ ਇਹਨਾਂ ਨੇ ਐਸੈਂਸ਼ੀਅਲ ਸਰਵਿਸ 'ਚ ਪਾਇਆ ਗਿਆ ਹੈ ਉਹਨਾਂ ਨੂੰ। ਸੋ ਇਹ ਸਾਰਿਆਂ ਨੂੰ ਜਿਹੜਾ ਹੈਗਾ ਤੁਸੀਂ ਫਾਰਮ ਭਰ ਸਕਦੇ ਹੋ। 12D ਦਾ ਫਾਰਮ ਮੀਡੀਆ ਪਰਸਨਸ ਲਈ ਅਲਾਉਡ ਹੈ। ਸੋ ਜਿੱਦਾਂ 85 ਪਲੱਸ ਇਲੈਕਟਰ, PWD ਇਲੈਕਟਰਸ, ਸੋ ਉਸ ਤਰੀਕੇ ਦੇ ਨਾਲ ਤੁਹਾਡੀ ਵੀ ਫੈਸਿਲਿਟੇਸ਼ਨ ਦਾ ਪ੍ਰੋਵੀਜ਼ਨ ਹੈ। ਪੁਲਿਸ ਤੇ ਜਿਹੜੇ ਸਾਡੇ ਸਿਵਲ ਦੇ ਜਿਹੜੇ ਆਲਮੋਸਟ 20,000 ਸਾਡੇ ਕੋਈ ਟੀਚਰਸ ਜਾਂ ਕੋਈ ਹੋਰ ਡਿਊਟੀਆਂ ਤੇ ਲੱਗਦੇ ਨੇ, ਉਹਨਾਂ ਦੇ ਕੋਲ ਵੀ ਜਿਹੜਾ form 12, postal ballot form 12A for EDC ਉਹ ਭਰ ਸਕਦੇ ਨੇ ਐਂਡ ਉਹਨਾਂ ਦਾ ਵੀ ਫੈਸਿਲਿਟੇਸ਼ਨ ਕਰਵਾਇਆ ਜਾਏਗਾ। EDC ਹੈ ਤਾਂ ਤੁਸੀਂ ਜਿਸ ਦਿਨ ਜਿੱਥੇ ਬੂਥ ਦੇ ਉੱਤੇ ਹੋ, ਅਗਰ if you are in the same parliamentary constituency, ਤੁਸੀਂ EDC produce ਕਰਕੇ ਪ੍ਰੀਸਾਈਡਿੰਗ ਆਫੀਸਰ ਕੋਲ ਉੱਥੇ ਹੀ ਵੋਟ ਆਪਣਾ ਪਾ ਸਕਦੇ ਹੋ।
ਸਰ, ਪਿਛਲੀ ਵਾਰ ਜਿੱਦਾਂ 57% VOTING ਹੋਈ ਸੀਗੀ, ਤਾਂ ਇਸ ਵਾਰ ਉਸ ਨੂੰ ਵਧਾਉਣ ਵਾਸਤੇ ਕੀ ਕੁਝ ਪ੍ਰਯਾਸ ਕੀਤੇ ਜਾ ਰਹੇ?
ਜੀ, ਸੋ ਇਸ ਵਾਰ 70 ਪਾਰ ਦਾ ਟੀਚਾ ਦਿੱਤਾ ਹੋਇਆ ਹੈ, ਜਿਹਦੇ ਕਰਕੇ ਪਿਛਲੇ 6 ਮਹੀਨਿਆਂ ਤੋਂ ਹੀ ਤਿਆਰੀ ਚੱਲ ਰਹੀ ਹੈ, including enrolment of new electors and ਉਸ ਤੋਂ ਬਾਅਦ ਕੈਂਪਸ ਐਂਬੈਸਡਰ ਰਾਹੀਂ, ਸਵੀਪ ਐਕਟੀਵਿਟੀਜ਼ ਰਾਹੀਂ ਸ਼ਹਿਰ ਦੇ ਵਿੱਚ ਪੂਰੀ ਗ੍ਰੈਫਿਟੀ ਵਗੈਰਾ ਲਗਾ ਰਹੇ ਹੈ। ਵੱਖ-ਵੱਖ ਬਹੁਤ ਸਾਰੇ ਫੰਕਸ਼ਨ, ਕੋਈ ਰੈਲੀ ਕੱਢ ਰਹੇ ਹੈ, ਕੋਈ ਇੱਥੇ ਮੈਰਾਥਨ ਕਰਾ ਰਹੇ ਹੈ। So we are all out ਕਿ ਇਸ ਵਾਰ 70% ਦਾ ਟੀਚਾ ਜ਼ਰੂਰ ਅਸੀਂ ਪਾਰ ਕਰੀਏ।
ਸਰ, ਇੱਕ ਨਿਵੇਕਲਾ ਪ੍ਰਯਾਸ ਬੜਾ ਵਧੀਆ ਕਿ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫਿਲਮੀ ਡਾਇਲੋਗਸ ਦੇ ਨਾਲ ਜਿਹੜਾ ਇੱਕ ਜਾਗਰੂਕ ਕਰਨ ਦਾ ਤਰੀਕਾ ਅਪਣਾਇਆ ਗਿਆ, ਉਹ ਕੀ ਕਿਵੇਂ ਮਤਲਬ?
ਸੋ ਬੇਸਿਕਲੀ ਜਦੋਂ ਇਹ ਡਿਸਕਸ਼ਨ ਚੱਲ ਰਹੀ ਸੀਗੀ ਕਿ ਇੱਕ ਤੁਸੀਂ ਆਮ ਸਲੋਗਨ ਰੱਖਦੇ ਹੋ, ਆਓ ਵੋਟ ਪਾਈਏ, ਸੋ ਇਨ ਜਨਰਲ ਡਿਸਕਸ਼ਨ ਸੀਗੀ ਜੇਕਰ ਤੁਸੀਂ ਕੁਝ ਫਿਲਮਸ ਨਾਲ ਜਾਂ ਕੁਝ ਹੋਰ ਕ੍ਰੀਏਟਿਵ ਚੀਜ਼ ਨਾਲ ਕਰਦੇ ਹੋ ਤਾਂ ਉਸ ਬੰਦੇ ਦਾ ਧਿਆਨ ਜਾਂਦਾ ਹੈ। ਐਂਡ ਮੈਂ ਦੇਖਦਾ ਕਿ ਉਸ ਦੇ ਵਿੱਚ ਮੀਡੀਆ ਦਾ ਬਹੁਤ ਸਾਨੂੰ ਸਪੋਰਟ ਵੀ ਮਿਲਿਆ ਹੈ। ਬਹੁਤ ਸਾਰੇ ਇੰਸਟਾਗ੍ਰਾਮ ਦੇ ਉੱਤੇ ਵੀ ਲੋਕਾਂ ਨੇ ਆਪ ਹੀ ਉਹਦੇ ਵੀਡੀਓ ਬਣਾ ਕੇ ਪਾਏ ਨੇ ਕਿ ਇਸ ਵਾਰ ਇਸ ਟਾਈਪ ਦਾ ਇਨੀਸ਼ੀਏਟਿਵ ਲਿੱਤਾ ਜਾ ਰਿਹਾ ਹੈ। ਅੱਜ ਵੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਉਹ ਗ੍ਰੈਫਿਟੀ ਨੂੰ ਲੈ ਕੇ ਕਵਰੇਜ ਹੋਈ ਹੋਈ ਹੈ। ਸੋ ਲਗਾਤਾਰ ਉਸ ਦੇ ਨਾਲ ਇੰਗੇਜਮੈਂਟ ਸਾਡੀ ਯੂਥ ਦੇ ਨਾਲ ਵਧ ਰਹੀ ਹੈ ਐਂਡ ਮੈਂ ਸਮਝਦਾ that will help us in achieving our 70% voting target.
Sir, ਤੁਸੀਂ ਵੀ ਇਸ ਵਾਰ amritsar ਤੋਂ ਵੋਟ ਕਰ ਰਹੇ ਹੋ?
ਹਾਂਜੀ, ਮੈਂ ਜੀ ਆਪਣੀ ਸ਼ਿਫਟ ਲਾਸਟ ਵਿਧਾਨ ਸਭਾ ਤੋਂ ਜਲੰਧਰ ਵੋਟ ਕੀਤੀ ਸੀਗੀ, ਹੁਣ ਮੈਂ ਆਪਣੀ ਵੋਟ amritsar shift ਕਰਾਈ ਹੈ and I will be exercising my right to vote from Amritsar sharp at 8 AM in the morning.
Sir, last ਸਵਾਲ ਹੈ ਕਿ ਇਸ ਵਾਰ ਜੋ ਮਾਹੌਲ ਠੀਕ ਰੱਖਣ ਵਾਸਤੇ ਕਿੰਨੇ ਕੁ ਨਾਕਾਬੰਦੀ ਜਿਹੜੇ ਆ ਹੁਣ ਸ਼ੁਰੂ ਕਰ ਦਿੱਤੀ ਗਈ ਸ਼੍ਰੀ amritsar ਸਾਹਿਬ ਦੇ ਵਿੱਚ?
ਸੋ ਇਸ ਟਾਈਮ ਜਿਹੜੀ ਹੈਗੀ ਆਲਰੇਡੀ ਅਨਾਉਂਸਮੈਂਟ ਤੋਂ ਬਾਅਦ 33 ਫਲਾਈਂਗ ਸਕੁਆਡ ਜਿਹੜੇ ਆ ਸਾਡੇ ਹਰੇਕ ਸ਼ਿਫਟ ਦੇ ਵਿੱਚ ਚੱਲ ਰਹੇ ਨੇ 8 ਘੰਟੇ ਦੇ, ਟੋਟਲ 99 ਜਿਹੜੇ ਆ ਫਲਾਈਂਗ ਸਕੁਆਡ ਨੇ। ਕੱਲ ਨੋਟੀਫਿਕੇਸ਼ਨ ਤੋਂ 33 ਸਾਡੀ ਸਟੈਟਿਕ ਸਰਵੇਲੈਂਸ ਟੀਮਾਂ ਵੀ, ਮਤਲਬ ਹਰੇਕ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ 3 ਟੀਮਾਂ, ਸੋ 11 ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ 33 ਟੀਮਾਂ ਸਟੈਟਿਕ ਨਾਕੇ at any given point of time ਰਹਿਣਗੇ ਐਂਡ ਉਹ 8-8 ਘੰਟੇ ਦੀ ਸ਼ਿਫਟ ਕਰਕੇ ਟੋਟਲ 99 ਨਾਕੇ ਜਿਹੜੇ ਹੈਗੇ ਕੱਲ ਤੋਂ ਸਟੈਟਿਕ ਨਾਕੇ ਪੂਰੇ ਜ਼ਿਲ੍ਹੇ ਦੇ ਵਿੱਚ ਚਾਲੂ ਹੋ ਜਾਣਗੇ ਤਾਂ ਕਿ ਸਖਤਾਈ ਹੋਰ ਵਧ ਜਾਵੇ। ਤੇ ਜਿੱਦਾਂ ਹੀ ਅੱਗੇ ਚੱਲ ਕੇ ਸਾਡੇ ਕੋਲ ਪੈਰਾਮਿਲਟਰੀ ਫੋਰਸ ਆਏਗੀ ਤਾਂ ਉਹ ਵੀ ਉਹਦੇ ਵਿੱਚ ਐਡ ਕਰਕੇ ਪੈਰਾਮਿਲਟਰੀ ਫੋਰਸ ਵੀ ਨਾਕਾਬੰਦੀ ਲਈ ਯੂਜ਼ ਹੋਏਗੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਸ਼੍ਰੀ amritsar ਸਾਹਿਬ ਦੇ DC ਸਾਹਿਬ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਕੀ ਕੁਝ ਹਦਾਇਤਾਂ ਹੈਗੀਆਂ ਨੇ ਉਹ ਜਿਹੜੀਆਂ ਸਾਡੇ ਮਾਧਿਅਮ ਰਾਹੀਂ ਜਿਹੜੀ ਆ ਸਾਂਝੀ ਕੀਤੀ ਗਈ ਆ। ਤਾਂ ਕੱਲੀ ਕੱਲੀ ਅਪਡੇਟ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।